ਵਾਲੀ ਨੂੰ ਇੱਕ ਕੈਮਰੇ ਤੇ ਨਹੀਂ ਲੈ ਕੇ ਆ ਰਹੇ ਜੀ ਔਰ ਔਰ ਇਹਨਾਂ ਐਸੀ ਮੈਂ ਜਦੋਂ ਸੌਰੇ ਆਏ ਆਂ ਜੀ 2500 ਰੁਪਏ ਬਿੱਲ ਬਣ ਗਿਆ ਜੀ ਉਹ ਵੀ ਮੈਂ ਆਪ ਦਿੱਤਾ ਜੀ ਹੋਟਲ 'ਚ ਚਾਵਲਾ ਹੋਟਲ 'ਚ 2500 ਰੁਪਏ ਇਹਨਾਂ ਅੰਡਾਇਵਰ ਕਿੱਥੋਂ ਦੇ ਦੇਣਗੇ ਜੀ ਇਹਨਾਂ ਨੂੰ ਇਹ ਸੀਗਾ ਵੀ ਇਹ ਇਹਨਾਂ ਕੋਲੇ ਜ਼ਮੀਨ ਨਹੀਂ ਹੈਗੀ ਵੀ ਮੇਰੀ ਕੁੜੀ ਤੋਂ ਬਾਬੇ ਜਿਹੜੀ ਜ਼ਮੀਨ ਖਰੀਦੂਗੀ ਮੇਰੇ ਕੋਲ ਇਹ ਆਦੇ ਜੀ ਆ ਹੁਣ ਮਹੀਨਾ ਪਹਿਲਾਂ ਮੈਂ ਹਰਮੰਦਰ ਸਾਹਿਬ ਗਿਆ ਸੀ ਸਪੈਸ਼ਲ ਜੀ ਤੁਹਾਡੀ ਸੱਸ ਕਹਿੰਦੀ ਆ ਤੁਸੀਂ ਕਹਿੰਦੇ ਹੋ ਵੀ ਆਮ ਵਿਆਹ ਕੀਤਾ ਸੀ ਪਰ ਉਹ ਕਹਿੰਦੇ ਅਸੀਂ ਪੂਰਾ ਪ੍ਰਬੰਧ ਕੀਤਾ ਸੀ 250 300 ਬੰਦੇ ਦਾ ਬਰਾਤ ਦਾ ਨਾ ਜੀ ਅਸੀਂ ਸਾਡਾ ਫਾਕੇ ਦੇ 70 ਬੰਦਾ ਲੈ ਕੇ ਆਏ ਸਾਰੇ ਬੰਦੇ ਨਾਲ ਫਿਰ ਜੀ 20 ਤੋਂ ਵੱਧ ਬੰਦੇ ਨਹੀਂ ਸੀ ਜੀ ਅੱਛਾ ਸਾਡਾ ਜੀ ਵੱਧ ਤੋਂ ਵੱਧ 10 ਤੋਂ 15000 ਰੁਪਏ ਬਣਦਾ ਜੀ ਖਰਚਾ ਮੈਡੀਕਲ ਠੀਕ ਹੋ ਜਾ ਤੁਹਾਡਾ ਤੁਹਾਨੂੰ ਲੱਗਦਾ ਇਹ ਕੋ ਮਨਸਾਹੂ ਨਾਲ ਗੱਲ ਕਰ ਲਿਓ ਜੀ ਵਕੀਲਾਂ ਨਾਲ ਉਹਨਾਂ ਕੋਲ ਆ ਸਾਰਾ ਕੁਝ ਕਿਸੇ ਕਸਟਡੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਕੋਈ ਲੈਣੇ ਵਾਲੇ ਨਹੀਂ ਕੋਈ ਕੈਸਾ ਰਹਿਣਾ ਹੈ ਬਾਕੀ ਜੀ ਤੁਸੀਂ ਸਾਰੇ ਇੱਕ ਜੀ ਜਿਹੜੀ ਸਭ ਤੋਂ ਮੇਨ ਗੱਲ ਆ ਜੀ ਇਹ ਮੁੰਡੇ ਤੇ ਜਿਹੜਾ ਹਮਲਾ ਹੋਇਆ ਜੀ ਉਹ ਜਿਹੜੀ ਸੀਸੀਟੀਵੀ ਵੀਡੀਓ ਤੁਸੀਂ ਦੇਖੀ ਆ ਉਹ ਬਾਹਰਲੀ ਆ ਜੀ ਅੰਦਰ ਇਹਦੇ ਸਿਰ ਪਾੜੇ ਗਏ ਅੰਦਰ ਅੰਦਰ ਜਾ ਕੇ ਵੀਡੀਓ ਕਢਾਓ ਜੀ ਉਹ ਚੋ ਆਪਣਾ ਹਸਪੀਟਲ ਦੇ ਅੰਦਰ ਐਮਰਜੈਂਸੀ ਦੇ ਜਦੋਂ ਇਹ ਅੰਦਰ ਗਿਆ ਜੀ ਉੱਥੇ ਸਿਰ ਪਾੜਿਆ ਇਹਦਾ ਤੇ ਮੇਰੀ ਘਰ ਵਾਲੀ ਤੋਂ ਇੰਟਰਵਿਊ ਲਓ ਜੀ ਇਹਨਾਂ ਦੇ ਇਹਨਾਂ ਦਾ ਕੋਈ ਫਾਇਦਾ ਨਹੀਂ ਝੂਠ ਬੋਲਦੇ ਨੇ ਸਰ ਮੈਡੀਕਲ ਕੀ ਠੀਕ ਹੋਇਆ ਤੁਹਾਡਾ ਬਾਬਾ ਘੇੜੀ ਵਾਲੇ ਜਿਹੜੇ ਨੇ ਉਹ ਆਏ ਕੀ ਕਹਿਣਾ ਚਲ ਵਕੀਲ ਸਾਹਿਬ ਨੂੰ ਪਤਾ ਹੈ ਉਹਨਾਂ ਨੂੰ ਪੁੱਛ ਲਓ ਜੀ ਪਰ ਇੱਕ ਜਦ ਮੈਂ ਇਹ ਕਹਿਣੀ ਚਾਹੁੰਦਾ ਜੀ ਵੀ ਆਪਣਾ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਨੇ ਜੀ ਗੋਪੀ ਜੀ ਹਰਮੰਦਰ ਸਾਹਿਬ ਉਹਨਾਂ ਨੂੰ ਪੁੱਛਿਆ ਮੈਂ 15 ਦਿਨ ਹਰਮੰਦਰ ਸਾਹਿਬ ਪ੍ਰਕਰਮਾ 'ਚ ਬੈਠਾ ਰਿਆ ਤੇ ਤੁਸੀਂ ਦੱਸੋ ਜੀ ਹਰਮੰਦਰ ਸਾਹਿਬ ਪ੍ਰਕਰਮਾ ਦੇ ਅੰਦਰ ਮੈਂ ਕੱਲਾ ਜਲ ਸਕਦਾ ਰਿਆ ਤੇ ਮਾੜਾ ਜਿਹਾ ਪ੍ਰਸ਼ਾਦ ਉੱਥੇ ਕੋਈ ਨਸ਼ਾ ਕਰ ਸਕਦਾ ਹਰਮੰਦਰ ਸਾਹਿਬ ਪ੍ਰਕਰਮਾ ਦੇ ਅੰਦਰ ਜੀ ਉੱਥੋਂ ਬਾਅਦ 'ਚ ਮੈਂ ਉਹ ਚੀਜ਼ ਦੇ ਗਵਾਹ ਉਥੋਂ ਦੇ ਗ੍ਰੰਥੀ ਨੇ ਜੀ ਉੱਥੇ ਜਾ ਕੇ ਮੈਂ ਆਪਣੀ ਘਰ ਵਾਲੀ ਨੂੰ ਫੋਨ ਕੀਤਾ ਜੀ ਵੀ ਤੂੰ ਆ ਜਾ ਮੈਂ ਕਥਾਕਾਰ ਅਮਰਤ ਸ਼ਕ ਲੈਨੇ ਆਪਾਂ ਜੀ ਆ ਜਾਓ ਆਪਾਂ ਅਮਰਤ ਸ਼ਕ ਲੈਨੇ ਆ ਮੈਂ ਇਹ ਗੱਲ ਕਹੀ ਉਹਦੇ ਹਰਮੰਦਰ ਸਾਹਿਬ ਅਮਰ ਸ਼ ਹਾਂ ਠੀਕ ਹੈ ਜੀ ਪਰ ਇਹਨਾਂ ਨੇ ਮੇਰੀ ਘਰ ਵਾਲੀ ਨੂੰ ਕਿਹਾ ਵੀ ਜੇ ਤੂੰ ਜੇ ਤੂੰ ਉੱਥੇ ਪਹੁੰਚ ਗਈ ਤਾਂ ਅਸੀਂ ਜ਼ਹਿਰ ਖਾ ਕੇ ਮਰ ਜਾਾਂਗੇ ਜੀ ਤਾਂ ਹੀ ਮੇਰੀ ਘਰ ਵਾਲੀ ਨੂੰ ਇਹ ਕੈਮਰੇ ਤੇ ਨਹੀਂ ਲੈ ਕੇ ਆ ਰਹੇ ਜੀ ਔਰ ਔਰ ਇਹਨਾਂ ਐਸੀ ਮੈਂ ਜਦੋਂ ਸੌਰੇ ਆਏ ਆਂ ਜੀ 2500 ਰੁਪਿਆ ਬਿੱਲ ਬਣ ਗਿਆ ਜੀ ਉਹ ਵੀ ਮੈਂ ਆਪ ਦਿੱਤਾ ਜੀ ਹੋਟਲ 'ਚ ਚਾਵਲਾ ਹੋਟਲ 'ਚ 2500 ਰੁਪਿਆ ਇਹ ਅੰਡੈਵਰ ਕਿਥੋਂ ਦੇ ਦੇਣਗੇ ਜੀ ਇਹਨਾਂ ਨੂੰ ਇਹ ਸੀਗਾ ਵੀ ਇਹ ਇਹਨਾਂ ਕੋਲੇ ਜ਼ਮੀਨ ਨਹੀਂ ਹੈਗੀ ਵੀ ਮੇਰੀ ਕੁੜੀ ਤੋਂ ਬਾਬੇ ਜਿਹੜੀ ਜ਼ਮੀਨ ਖਰੀਦੂਗਾ ਵੀ ਮੇਰੇ ਕੋਲ ਇਹ ਆਹ ਤੇ ਜੀ ਆ ਹੁਣ ਮਹੀਨਾ ਪਹਿਲਾਂ ਮੈਂ ਹਰਮੰਦਰ ਸਾਹਿਬ ਗਿਆ ਸੀ ਸਪੈਸ਼ਲ ਜੀ ਤੁਹਾਡੀ ਸੱਸ ਕਹਿੰਦੀ ਆ ਤੁਸੀਂ ਕਹਿੰਦੇ ਹੋ ਵੀ ਆਮ ਵਿਆਹ ਕੀਤਾ ਸੀ ਪਰ ਉਹ ਕਹਿੰਦੇ ਅਸੀਂ ਪੂਰਾ ਪ੍ਰਬੰਧ ਕੀਤਾ ਸੀ 2500 ਬੰਦੇ ਦਾ ਬਰਾਦਾ ਨਾ ਨਹੀਂ ਅਸੀਂ ਸਾਡਾ ਮੌਕੇ ਤੇ 70 ਬੰਦਾ ਲੈ ਕੇ ਆਏ ਨਾ ਸਾਰੇ ਬੰਦੇ ਨਾਲ ਫਿਰ ਜੀ 20 ਤੋਂ ਵੱਧ ਬੰਦੇ ਨਹੀਂ ਸੀ ਜੀ ਅੱਠ ਸਾਡਾ ਜੀ ਵੱਧ ਤੋਂ ਵੱਧ 10 ਤੋਂ 15000 ਰੁਪਏ ਬਣਦਾ ਜੀ ਖਰਚਾ ਮੈਡੀਕਲ ਠੀਕ ਹੋ ਜਾ ਤੁਹਾਡਾ ਤੁਹਾਨੂੰ ਲੱਗਦਾ ਇਹ ਕੋ ਮਨਸਾਹੂ ਨਾਲ ਗੱਲ ਕਰ ਲਿਓ ਜੀ ਵਕੀਲਾ ਨਾਲ ਉਹਨਾਂ ਕੋਲ ਆ ਸਾਰਾ ਕੁਝ ਕਿਸੇ ਕਸਟਡੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਕੋਈ ਮੈਨੇ ਵਾਰੇ ਨਹੀਂ ਕਿਹਦਾ ਕਰਾ ਹਜੇ ਬਾਕੀ ਜੀ ਤੁਸੀਂ ਸਾਰੇ ਇੱਕ ਜੀ ਜਿਹੜੀ ਸਭ ਤੋਂ ਮੇਨ ਗੱਲ ਆ ਜੀ ਇਹ ਮੁੰਡੇ ਤੇ ਜਿਹੜਾ ਹਮਲਾ ਹੋਇਆ ਜੀ ਉਹ ਜਿਹੜੀ ਸੀਸੀਟੀਵੀ ਵੀਡੀਓ ਤੁਸੀਂ ਦੇਖੀ ਆ ਉਹ ਬਾਹਰ ਲਈ ਆ ਜੀ ਅੰਦਰ ਇਹਦੇ ਸਿਰ ਪਾੜੇ ਗਏ ਅੰਦਰ ਅੰਦਰ ਜਾ ਕੇ ਵੀਡੀਓ ਕਢਾਓ ਜੀ ਹਸਪਤਲ ਉਹ ਚੋਂ ਆਪਣਾ ਹਸਪੀਟਲ ਦੇ ਅੰਦਰ ਐਮਰਜੈਂਸੀ ਦੇ ਜਦੋਂ ਇਹ ਅੰਦਰ ਗਿਆ ਜੀ ਉੱਥੇ ਸਿਰ ਪਾੜਿਆ ਹੈਗਾ ਤੇ ਮੇਰੀ ਘਰ ਵਾਲੀ ਤੋਂ ਇੰਟਰਵਿਊ ਨਾ ਲਓ ਜੀ ਇਹਨਾਂ ਦੇ ਇਹਨਾਂ ਦਾ ਕੋਈ ਫਾਇਦਾ ਨਹੀਂ ਝੂਠ ਹੋਰ ਦੇਣਾ ਹੈ ਮੈਡੀਕਲ ਕੀ ਟੀਮ ਖੜੀ ਹੈ ਤੁਹਾਡੇ ਬਾਬਾ ਕਿਹੜੀ ਵਾਲੇ ਜਿਹੜੇ ਨੇ ਉਹ ਆਏ ਕੀ ਕਹਿਣਾ ਚਾਹੋ ਵਕੀਲ ਸਾਹਿਬ ਨੂੰ ਪਤਾ ਹੈ ਉਹਨਾਂ ਨੂੰ ਪੁੱਛ ਲਓ ਜੀ ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਜੀ ਵੀ ਆਪਣਾ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਨੇ ਜੀ ਗੋਪੀ ਜੀ ਹਰਮੰਦਰ ਸਾਹਿਬ ਉਹਨਾਂ ਨੂੰ ਪੁੱਛਿਆ ਮੈਂ 15 ਦਿਨ ਹਰਮੰਦਰ ਸਾਹਿਬ ਪ੍ਰਕਰਮਾ 'ਚ ਬੈਠਾ ਰਿਆ ਤੇ ਤੁਸੀਂ ਦੱਸੋ ਜੀ ਹਰਮੰਦਰ ਸਾਹਿਬ ਪ੍ਰਕਰਮਾ ਦੇ ਅੰਦਰ ਮੈਂ ਕੱਲਾ ਜਲ ਸਕਦਾ ਰਿਆ ਤੇ ਮਾੜਾ ਜਿਹਾ ਪ੍ਰਸ਼ਾਦ ਉੱਥੇ ਕੋਈ ਨਸ਼ਾ ਕਰ ਸਕਦਾ ਹਰਮੰਦਰ ਸਾਹਿਬ ਪ੍ਰਕਰਮਾ ਦੇ ਅੰਦਰ ਜੀ ਉੱਥੋਂ ਬਾਅਦ 'ਚ ਮੈਂ ਉਹ ਚੀਜ਼ ਦੇ ਗਵਾਹ ਉਥੋਂ ਦੇ ਗ੍ਰੰਥੀ ਨੇ ਜੀ ਉੱਥੇ ਜਾ ਕੇ ਮੈਂ ਆਪਣੀ ਘਰ ਵਾਲੀ ਨੂੰ ਫੋਨ ਕੀਤਾ ਜੀ ਵੀ ਤੂੰ ਆ ਜਾ ਮੈਂ ਕਥਾਕਾਰ ਅਮਰਤ ਛੱਕ ਲੈਨੇ ਆਪਾਂ ਜੀ ਆ ਜਾਓ ਆਪਾਂ ਅਮਰਤ ਛੱਕ ਲੈਨੇ ਆ ਮੈਂ ਇਹ ਗੱਲ ਕਹੀ ਆ ਉਹਦੇ ਹਰਮੰਦਰ ਸਾਹਿਬ ਅਮ ਪਿਆਰ ਸੀਗਾ ਜੀ ਪਰ ਇਹਨਾਂ ਨੇ ਮੇਰੀ ਘਰ ਵਾਲੀ ਨੂੰ ਕਿਹਾ ਵੀ ਜੇ ਤੂੰ ਜੇ ਤੂੰ ਉੱਥੇ ਪਹੁੰਚ ਗਈ ਤਾਂ ਅਸੀਂ ਜ਼ਹਿਰ ਖਾ ਕੇ ਮਰ ਜਾਾਂਗੇ ਜੀ ਤਾਂ ਹੀ ਮੇਰੀ ਘਰ ਵਾਲੀ ਨੂੰ ਇਹ ਕੈਮਰੇ ਤੇ ਨਹੀਂ ਲੈ ਕੇ ਆ ਰਹੇ ਜੀ ਔਰ ਔਰ ਇਹਨਾਂ ਐਸੀ ਮੈਂ ਜਦੋਂ ਸੌਰੇ ਆਏ ਆਂ ਜੀ 2500 ਰੁਪਿਆ ਬਿੱਲ ਬਣ ਗਿਆ ਜੀ ਉਹ ਵੀ ਮੈਂ ਆਪ ਦਿੱਤਾ ਜੀ ਹੋਟਲ 'ਚ ਚਾਵਲਾ ਹੋਟਲ 'ਚ 2500 ਰੁਪਿਆ ਇਹਨਾਂ ਅੰਡਾਇਵਰ ਕਿੱਥੋਂ ਦੇ ਦੇਣਗੇ ਜੀ ਇਹਨਾਂ ਨੂੰ ਇਹ ਸੀਗਾ ਵੀ ਇਹ ਇਹਨਾਂ ਕੋਲੇ ਜ਼ਮੀਨ ਨਹੀਂ ਹੈਗੀ ਵੀ ਮੇਰੀ ਕੁੜੀ ਤੋਂ ਬਾਪ ਜਿਹੜੀ ਜ਼ਮੀਨ ਖਰੀਦੂਗਾ ਨਹੀਂ ਮੇਰੇ ਕੋਲ ਇਹਦਾ ਕੀ ਗੱਲ ਹੈ ਇਹ ਆਦੇ ਜੀ ਆ ਹੁਣ ਮਹੀਨਾ ਪਹਿਲਾਂ ਮੈਂ ਹਰਮੰਦਰ ਸਾਹਿਬ ਗਿਆ ਸੀ ਸਪੈਸ਼ਲ ਜੀ ਤੁਹਾਡੀ ਸੱਸ ਕਹਿੰਦੀ ਆ ਤੁਸੀਂ ਕਹਿੰਦੇ ਹੋ ਵੀ ਆਮ ਵਿਆਹ ਕੀਤਾ ਸੀ ਪਰ ਉਹ ਕਹਿੰਦੇ ਅਸੀਂ ਪੂਰਾ ਪ੍ਰਬੰਧ ਕੀਤਾ ਸੀ 2.5 300 ਬੰਦੇ ਦਾ ਬਰਾਦਾ ਨਾ ਨਹੀਂ ਅਸੀਂ ਸਾਡਾ ਸਾਡੇ ਦੇ 70 ਬੰਦਾ ਲੈ ਕੇ ਆ ਸਾਰੇ ਬੰਦੇ ਨਾਲ ਸੀ ਜੀ 20 ਤੋਂ ਵੱਧ ਬੰਦੇ ਨਹੀਂ ਸੀਗੇ ਜੀ ਅੱਥਾ ਸਾਡਾ ਜੀ ਵੱਧ ਤੋਂ ਵੱਧ 10 ਤੋਂ 15000 ਰੁਪਏ ਬਣਦਾ ਜੀ ਖਰਚਾ ਮੈਡੀਕਲ ਠੀਕ ਹੋ ਜਾ ਤੁਹਾਡਾ ਤੁਹਾਨੂੰ ਲੱਗਦਾ ਇਹ ਕੋਈ ਮਨਸਾਉਣਾ ਗੱਲ ਕਰ ਲਿਓ ਜੀ ਵਕੀਲਾ ਨਾਲ ਉਹਨਾਂ ਕੋਲ ਆ ਸਾਰਾ ਕੁਝ ਕਿਸੇ ਕਿਸਟਰੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਕੋਈ ਮੈਨੇ ਬਾਰੇ ਨਹੀਂ ਕਿਹਦਾ ਰਹਿਣਾ ਹਜੇ ਬਾਕੀ ਜੀ ਤੁਸੀਂ ਸਾਰੇ ਇੱਕ ਜੀ ਜਿਹੜੀ ਸਭ ਤੋਂ ਮੇਨ ਗੱਲ ਆ ਜੀ ਇਹ ਮੁੰਡੇ ਤੇ ਜਿਹੜਾ ਹਮਲਾ ਹੋਇਆ ਜੀ ਉਹ ਜਿਹੜੀ ਸੀਸੀਟੀਵੀ ਵੀਡੀਓ ਤੁਸੀਂ ਦੇਖੀ ਆ ਉਹ ਬਾਹਰ ਲਈ ਆ ਜੀ ਅੰਦਰ ਇਹਦੇ ਸਿਰ ਪਾੜੇ ਗਏ ਅੰਦਰ ਅੰਦਰ ਜਾਂ ਕੇ ਵੀਡੀਓ ਕਢਾਓ ਜੀ ਉਹ ਚੋਂ ਆਪਣਾ ਹਸਪੀਟਲ ਦੇ ਅੰਦਰ ਐਮਰਜੈਂਸੀ ਦੇ ਜਦੋਂ ਇਹ ਅੰਦਰ ਗਿਆ ਜੀ ਉੱਥੇ ਸਿਰ ਪਾੜਿਆ ਇਹਦਾ ਤੇ ਮੇਰੀ ਘਰ ਵਾਲੀ ਤੋਂ ਇੰਟਰਵਿਊ ਲਓ ਜੀ ਇਹਨਾਂ ਦੇ ਇਹਨਾਂ ਦਾ ਕੋਈ ਫਾਇਦਾ ਨਹੀਂ ਝੂਠ ਬੋਲਦੇ ਨੇ ਸਰ ਮੈਡੀਕਲ ਕੀ ਠੀਕ ਹੈ ਤੁਹਾਡਾ ਬਾਬਾ ਕਿਹੜੀ ਵਾਲੇ ਜਿਹੜੇ ਨੇ ਉਹ ਆਏ ਕੀ ਕਹਿਣਾ ਚਾਹੋ ਵਕੀਲ ਸਾਹਿਬ ਨੂੰ ਪਤਾ ਹੈ ਉਹਨਾਂ ਨੂੰ ਪੁੱਛ ਲਓ ਜੀ ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਜੀ ਵੀ ਆਪਣਾ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਨੇ ਜੀ ਗੋਪੀ ਜੀ ਹਰਮੰਦਰ ਸਾਹਿਬ ਉਹਨਾਂ ਨੂੰ ਪੁੱਛਿਆ ਮੈਂ 15 ਦਿਨ ਹਰਮੰਦਰ ਸਾਹਿਬ ਪਰਕਰਮਾ 'ਚ ਬੈਠਾ ਰਿਆ ਤੇ ਤੁਸੀਂ ਦੱਸੋ ਜੀ ਹਰਮੰਦਰ ਸਾਹਿਬ ਪਰਕਰਮਾ ਦੇ ਅੰਦਰ ਮੈਂ ਕੱਲਾ ਜਲ ਛੱਕਦਾ ਰਿਆ ਤੇ ਮਾੜਾ ਜਿਹਾ ਪ੍ਰਸ਼ਾਦ ਉੱਥੇ ਕੋਈ ਨਸ਼ਾ ਕਰ ਸਕਦਾ ਹਰਮੰਦਰ ਸਾਹਿਬ ਪਰਕਰਮਾ ਦੇ ਅੰਦਰ ਜੀ ਉੱਥੋਂ ਬਾਅਦ 'ਚ ਮੈਂ ਉਹ ਚੀਜ਼ ਦੇ ਗਵਾਹ ਉਥੋਂ ਦੇ ਗ੍ਰੰਥੀ ਨੇ ਜੀ ਉੱਥੇ ਜਾ ਕੇ ਮੈਂ ਆਪਣੀ ਘਰ ਵਾਲੀ ਨੂੰ ਫੋਨ ਕੀਤਾ ਜੀ ਵੀ ਤੂੰ ਆ ਜਾ ਮੈਂ ਕਥਾਕਾਰ ਅੰਮ੍ਰਿਤ ਛੱਕ ਲੈਨੇ ਆਪਾਂ ਜੀ ਆ ਜਾਓ ਆਪਾਂ ਅੰਮ੍ਰਿਤ ਛ ਮੈਂ ਇਹ ਗੱਲ ਕਹੀ ਉਹਦੇ ਹਰਮੰਦਰ ਸਾਹਿਬ ਮਰਸ਼ਕਣ ਨੂੰ ਤਿਆਰ ਸੀਗਾ ਜੀ ਪਰ ਇਹਨਾਂ ਨੇ ਮੇਰੀ ਘਰ ਵਾਲੀ ਨੂੰ ਕਿਹਾ ਵੀ ਜੇ ਤੂੰ ਜੇ ਤੂੰ ਉੱਥੇ ਪਹੁੰਚ ਗਈ ਤਾਂ ਅਸੀਂ ਜ਼ਹਿਰ ਖਾ ਕੇ ਮਰ ਜਾਾਂਗੇ ਜੀ ਤਾਂ ਹੀ ਮੇਰੀ ਘਰ ਵਾਲੀ ਨੂੰ ਇਹ ਕੈਮਰੇ ਤੇ ਨਹੀਂ ਲੈ ਕੇ ਆ ਰਹੇ ਜੀ ਔਰ ਔਰ ਇਹਨਾਂ ਐਸੀ ਮੈਂ ਜਦੋਂ ਸਾਰੇ ਆਏ ਆ ਜੀ 2200 ਰੁਪਿਆ ਬਿੱਲ ਬਣ ਗਿਆ ਜੀ ਉਹ ਵੀ ਮੈਂ ਆਪ ਦਿੱਤਾ ਜੀ ਹੋਟਲ 'ਚ ਚਾਵਲਾ ਹੋਟਲ 'ਚ 2200 ਰੁਪਿਆ ਇਹ ਐਂਡ ਐਂਡਾਇਵਰ ਜਿੱਤੇ ਖਾਲਸਾ ਆਪ ਜਿੱਕੇ ਫਟੇ ਵਸੇ ਇੰਨੀ ਕਿ ਬੋਲਤੀ ਉਹ ਸੰਗਤ ਨੂੰ ਗੁਰੂ ਜੀ ਨੂੰ ਕਿ ਸੰਗਤਾਂ ਨੂੰ ਪਿਛਲੀ ਵਾਰ ਜੀ ਮੇਰੇ ਜੇਲ੍ਹ ਗਿਆ ਮੇਰੇ ਘੋੜਿਆਂ ਨੂੰ ਜ਼ਰ ਪਾਤੀ ਸੀ ਇਸ ਵਾਰ ਰੱਬ ਦੇ ਵਾਸਤਾ ਮੈਂ ਤੁਹਾਨੂੰ ਦਸੰਗਾਂ ਨੂੰ ਬੇਨਤੀ ਕਰ ਸਕਦਾ ਹੋਰ ਤਾਂ ਮੈਨੂੰ ਭਰੋਸਾ ਨਹੀਂ ਸਾਡੇ ਜਿੰਨਾ ਚਿਰ ਮੈਂ ਜੇਲ੍ਹ ਤੋਂ ਆਉਣਾ ਨਹੀਂ ਸਾਡੇ ਪਹਿੜਾ ਲਾ ਦਿਓ ਕੁਛ ਦਿਨ ਤੇ ਆ ਨੰਬਰ ਹੈ ਜੀ ਸਾਡਾ ਆਸ਼ਰਮ ਦਾ 82 803 ਲਿਖ ਲੈ 82803 79 442 9 ਇਹਦੇ ਇਹ 8283079442 ਘੋੜੀਆਂ ਜੀ ਘੋੜੀਆਂ ਜੀ ਬਸੋ ਪਹਿਲਾਂ ਮਾਰਦੇ ਹੁਣ ਤਾਂ ਹੋ ਗਏ ਪਹਿਰਾ ਲਾ ਗਏ ਇੱਕ ਵੀ ਕੋਈ ਕਿਸੇ ਤੋਂ ਸਾਨੂੰ ਬਸ ਇੰਨੀ ਬੇਨਤੀ ਹੈ ਜੀ ਮੇਰਾ ਨਾਮ ਆਸਾ ਸ਼ਰਮ ਤੇ ਮਰੀਜ਼ਾਂ ਦਾ ਤੇ ਘੋੜਿਆਂ ਦਾ ਧਿਆਨ ਰੱਖੋ ਵੀ ਕੋਈ ਭੁੱਖਾ ਨਹੀਂ ਮਰਨਾ ਚਾਹੀਦਾ ਵੀ ਗੁਰਵਿੰਦਰ ਸਿੰਘ ਬਾਬਾ ਜੀ ਖੜੀਆਲੇ ਉਹਨਾਂ ਦਾ ਕੱਲ ਅਸੀਂ ਇੱਕ ਐਪਲੀਕੇਸ਼ਨ ਕਾਲੀ ਅਸੀਂ ਕੋਰਟ ਦੇ ਵਿੱਚ ਲਗਾਈ ਸੀ ਵੀ ਇਮੀਡੀਏਟਲੀ ਉਹਨਾਂ ਨੂੰ ਇੱਕ ਵਾਰੀ ਮੈਡੀਕਲ ਐਗਜ਼ਾਮਿਨ ਕੀਤਾ ਜਾਵੇ ਵੀ ਕੀ ਇਹ ਪੁਲਿਸ ਰਿਮਾਂਡ ਲੈਣ ਦੀ ਸਟੇਜ ਹੈ ਕਿ ਨਹੀਂ ਸੋ ਬਿਲਕੁਲ ਉਹਦੇ ਵਿੱਚ ਕੱਲ ਕੋਰਟ ਨੇ ਮਾਨਜੋਗ ਨੇ ਸਾਡੀ ਨੇ ਆਰਡਰ ਕੀਤਾ ਸੀ ਵੀ ਪਹਿਲਾਂ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਜਾਵੇ ਤੇ ਸੈਕਸੀਕੁਐਂਟਲੀ ਫਿਰ ਉਹਨਾਂ ਨੂੰ ਪੁਲਿਸ ਰਿਮਾਂਡ ਫੋਰ 1 ਦਿਨ ਪੁਲਿਸ ਕਸਟਡੀ ਜਾਂ ਪੁਲਿਸ ਰਿਮਾਂਡ ਲਈ ਇੱਕ ਦਿਨ ਲਈ ਰੱਖਿਆ ਜਾਵੇ ਸੋ ਅੱਜ ਅਸੀਂ 11:30 ਵਜੇ ਸਾਨੂੰ ਪਤਾ ਲੱਗਿਆ ਕਿ ਜੀ ਉਹਨਾਂ ਨੂੰ ਪੇਸ਼ ਲੱਗੇ ਨੇ ਕਰਨ ਸੋ ਜੋ ਕੱਲ ਦੀ ਇਨਫੋਰਮੇਸ਼ਨ ਸੀ ਮੈਨੂੰ ਪਹਿਲਾਂ ਉਹ ਮੇਰੇ ਕਲਾਇੰਟ ਨੇ ਜਾਂ ਮੇਰਾ ਅਟੈਂਡੈਂਟ ਜਿਹੜਾ ਨਾਲ ਗਿਆ ਉਹਨਾਂ ਨੇ ਦੱਸਿਆ ਕਿ ਜੀ ਨੋ ਡਾਊਟ ਕੰਪਲਾਈਂਸ ਕੀਤੀ ਇਨਵੈਸਟੀਗੇਸ਼ਨ ਏਜੰਸੀ ਨੇ ਉਸ ਆਰਡਰ ਦੀ ਸਾਡੀ ਮੰਨ ਚੁੱਕੀ ਪਰ ਉੱਥੇ ਜਾ ਕੇ ਮੈਂ ਜੋ ਮੇਰੇ ਕਲਾਇੰਟ ਨੇ ਦੱਸਿਆ ਕਿ ਜਿਹੜਾ ਡਾਕਟਰ ਸੀਗਾ ਮੌਕੇ ਤੇ ਸਿਵਲ ਹਸਪੀਟਲ ਫਤਿਹਗੜ ਸਾਹ ਉਹਨਾਂ ਨੇ ਉਹਨਾਂ ਨੂੰ ਆਪਾਂ ਫਿਜ਼ੀਕਲੀ ਜਿਹੜਾ ਆਪਾਂ ਗੱਲ ਵਰਤ ਅਸੀਂ ਸ਼ਬਦ ਵਰਤਦੀਆਂ ਇੱਕ ਸਾਡਾ ਹੁੰਦਾ ਵੀ ਕਿਤਾਬੀ ਕਹੜੀਏ ਵੀ ਜੋ ਲਿਖਤ ਪਰ ਇੱਕ ਹੁੰਦਾ ਫਿਜ਼ੀਕਲੀ ਸੋ ਫਿਜ਼ਿਕਲੀ ਸਾਡੇ ਕਲਾਇੰਟ ਨੇ ਦੱਸਿਆ ਵੀ ਉਸ ਤਰੀਕੇ ਦੇ ਨਾਲ ਮੈਨੂੰ ਐਗਜ਼ਾਮਿਨ ਨਹੀਂ ਕੀਤਾ इवन ਮੇਰਾ ਬਲੱਡ ਪ੍ਰੈਸ਼ਰ ਵਗੈਰਾ ਵੀ ਉਹਨਾਂ ਨੇ ਐਗਜ਼ਾਮਿਨ ਨਹੀਂ ਕੀਤਾ ਨਾ ਮੇਰਾ ਫੀਵਰ ਚੈੱਕ ਕੀਤਾ ਤੇ ਨਾ ਹੀ ਇਹ ਅਸੈਸਮੈਂਟ ਕੀਤੀ ਐਕਚੁਅਲ ਅਸੈਸਮੈਂਟ ਇਹ ਕਿ ਜੇ ਮੇਰਾ ਡੈਂਸਰ ਜਿਹੜਾ ਮੇਨ ਜੁਵਾੜਾ ਹੈ ਉਹਦੇ ਵਿੱਚ ਪੇਨ ਹੈ ਜਾਂ ਉਹਦੇ ਵਿੱਚ ਕੀ ਉਹਦਾ ਜਿਹੜਾ ਮੈਡੀਕਲ ਸਰਜਰੀ ਰਿਕੁਆਇਰਮੈਂਟ ਹੈ ਕਿ ਨਹੀਂ ਹੈ ਸੋ ਅੱਜ ਉਸ ਗੱਲ ਤੋਂ ਬਾਅਦ ਅਸੀਂ ਇਮੀਡੀਏਟਲੀ ਕੈਪਲੀਕੇਸ਼ਨ ਅਸੀਂ ਤਿਆਰ ਕੀਤੀ ਕਿ ਐਟਲੀਸਟ ਜਿਹੜੀਆਂ ਵੀ ਹੁਣ ਸੈਕਸ਼ਨ 55ਏ ਪਹਿਲਾਂ ਸਾਡਾ ਸੀ ਆਰ ਪੀ ਸੀ ਸੀ ਸੀਗਾ ਹੁਣ ਸੈਕਸ਼ਨ 56 ਦੇ ਜਿਹੜੇ ਹੁਣ ਸਾਡੇ ਨਵੇਂ ਕਾਨੂੰਨ ਬਣ ਗਏ ਉਹਦੇ ਚ ਹੈਲਥ ਐਂਡ ਸੇਫਟੀ ਜਿਹੜੀ ਹੈ ਉਹ ਕਿਸੇ ਵੀ ਅਕਿਊਜ਼ਡ ਪਰਸਨ ਦੀ ਉਹ ਬੜੀ ਇੰਪੋਰਟੈਂਟ ਹੈ ਸੋ ਅਸੀਓ ਐਪਲੀਕੇਸ਼ਨ ਜਿਹੜੀ ਸੀ ਉਹ ਪੁਟ ਅਪ ਕੀਤੀ ਹੁੰਦਾ ਮੇਨ ਟਾਈਮ 노 ਡਾਊਟ ਪਹਿਲਾਂ 11:30 ਵਜੇ ਇਨਵੈਸਟੀਗੇਸ਼ਨ ਏਜੰਸੀ ਇਸ ਕੋਰਟ ਦੇ ਵਿੱਚ ਮਾਨਜੋਗ ਦੇ ਵਿੱਚ ਪ੍ਰੋਡਿਊਸ ਕਰਨੀ ਲੈ ਕੇ ਆਈ ਫਿਰ ਸਰਪ੍ਰਾਈਜ਼ਿੰਗਲੀ ਉਹਨਾਂ ਨੂੰ ਮੈਡੀਕਲ ਟ੍ਰਿਓ ਉੱਥੇ ਉਹਨਾਂ ਦੀ ਤੁਸੀਂ ਕਹੋ ਐਗਜ਼ਾਮੀਨੇਸ਼ਨ ਦੇ ਲਈ ਫਿਰ ਸਿਵਲ ਹਸਪੀਟਲ ਲੈ ਕੇ ਗਏ ਹੁਣ ਤੱਕ ਸਿਵਲ ਹਸਪੀਟਲ ਲੈ ਕੇ ਹੀ ਜਾਂਦੇ ਨੇ ਤਾਂ ਫਿਰ ਸੈਕੰਡ opinion ਦੇ ਵਿੱਚ ਜਾ ਕੇ ਤੁਸੀਂ ਇਹ ਕਹੋ ਕਿ ਉਹ ਵੀ ਮੈਨੂੰ ਮੇਰੇ ਨਾਲ ਅਸਿਸਟੈਂਟ ਐਡਵੋਕੇਟ ਮਿਸਟਰ ਕਮਲ ਬਾਜਵਾ ਖੜੇ ਨੇ ਸੋ ਇਹਨਾਂ ਨੇ ਵੀ ਜਾ ਕੇ ਡਾਕਟਰ ਸਾਹਿਬ ਦੇ ਨਾਲ ਗੱਲ ਕੀਤੀ ਕਿ ਯਾਰ ਜਿਹੜਾ ਸਾਡਾ ਮੇਨ ਸ ਉਹ ਇਹਦਾ ਹੈਗਾ ਕਿ ਇਹਦਾ ਜਿਹੜਾ ਡੈਂਚਰ ਹੈ ਉਹ ਫ੍ਰੈਕਚਰ ਹੋ ਚੁੱਕਿਆ। ਸੋ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੇ ਲਿਖਿਆ ਕਿ ਜਿਹੜਾ ਡੈਂਟਿਸ ਜਾਂ ਡੈਂਟਲ ਉਹਦੀ ਓਪੀਨੀਅਨ ਉਹਨਾਂ ਨੇ ਲਿਖਤੀ ਵੀ ਉਹਦੀ ਕੀ ਸਰਜਿਕਲ ਪਈਆਂ ਨੇ। ਸੋ ਸਬਸੀਕੁਐਂਟਲੀ ਸਾਡੇ ਵਾਸਤੇ ਅੱਜ ਮੈਂ ਇੱਕ ਮਤਲਬ ਸਾਡੀ ਇੱਕ ਵੱਡੀ ਮੈਂ ਜਿੱਤ ਕਹਾਂਗਾ। ਸੋ ਉਸ ਤੋਂ ਬਾਅਦ ਸਬਸੀਕੁਐਂਟਲੀ ਫਿਰ ਇਹਨਾਂ ਨੇ ਕੀਤਾ ਕਿ ਉਹ ਉਹਨੂੰ ਇਨਸਟੈਡ ਆਫ ਕਿ ਕੋਰਟ ਦੇ ਵਿੱਚ ਮਾਰਚ ਦੇ ਵਿੱਚ ਲਾ ਕੇ ਪ੍ਰੋਡਿਊਸ ਕਰਦੇ ਉਹਨਾਂ ਨੂੰ ਫਿਰ ਪੁਲਿਸ ਸਟੇਸ਼ਨ ਲੈ ਕੇ ਗਏ। ਜਦੋਂ ਕਿ ਪ੍ਰੋਵੀਜ਼ਨ ਆਫ ਲਾ ਬੜੇ ਕਲੀਅਰ ਨੇ ਉਹ ਕਹਿੰਦੇ ਕਿ ਜਦੋਂ ਤੁਸੀਂ ਕਿਸੇ ਵੀ ਮੁਲਜ਼ਮ ਨੂੰ ਕੋਰਟ ਤੇ ਪ੍ਰੋਡਿਊਸ ਕਰਨਾ ਤਾਂ ਪਹਿਲਾਂ ਉਹ ਮੈਡੀਕਲ ਗਵਾਮਿੰਗ ਕਰਵਾ ਕੇ ਲਿਆਓ ਹੁਣ ਸਾਡੇ ਵਾਲੇ ਕੇਸ ਦੇ ਵਿੱਚ ਕੀ ਸੀ ਪਹਿਲਾਂ ਕੋਰਟ ਤੇ ਪ੍ਰੋਡਿਊਸ ਕੀਤਾ ਕੁਦਰਤੀ ਜੱਦ ਸਬ ਉਸ ਹਮੇ ਨਹੀਂ ਸੀ ਬੈਠੇ ਫਿਰ ਉਹਨਾਂ ਨੂੰ ਜਾ ਕੇ ਸਿਵਲ ਹਸਪਤਲ ਤੇ ਲੈ ਕੇ ਗਏ ਤਾਂ ਫਿਰ ਇਸ ਸੈਟ ਆਫ ਸਿਵਲ ਹਸਪਤਲ ਚ ਜਾਣ ਤੋਂ ਬਾਅਦ ਫਿਰ ਉਹਨਾਂ ਨੂੰ ਕੋਰਟ ਚ ਲਿਆਉਂਦੇ ਉਹਨਾਂ ਨੂੰ ਜਾ ਕੇ ਠਾਣੇ ਸੋ ਸਬਸੈਕੁਐਂਟਲੀ ਥਾਣੇ ਜਾ ਕੇ ਤੁਸੀਂ ਕਹੋ ਵੀ ਕੀ ਉੱਥੇ ਜੋ ਵੀ ਕੋਈ ਹਾਲਾਤ ਬਣੇ ਕਿਸੇ ਮੈਨੂੰ ਕਿਸੇ ਮੇਰੇ ਵੀ ਸਾਡੇ ਸੀਕ੍ਰੀਟ ਇਨਫੋਰਮੇਸ਼ਨ ਜੋ ਅਥਰ ਕਿਸੇ ਮੈਨੂੰ ਬੰਦੇਆਂ ਨੇ ਦੱਸਿਆ ਵੀ ਉੱਥੇ ਫਿਰ ਉਹਨੂੰ ਜਦੋਂ ਕਿਤੇ ਕੋਈ ਛੋਟੀ ਮੋਟੀ ਉਹਨੂੰ ਇਨਟੈਰੋਗਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਇੱਕਦਮ ਅਨਕੌਂਸ਼ੀਅਸ ਹੋ ਗਿਆ ਸੋ ਸਬਸੈਕੁਐਂਟਲੀ ਹੁਣੇ ਪਾਰਟ ਆਫ ਅਗਲਾ ਸਾਡੀ ਐਪਲੀਕੇਸ਼ਨਸ ਰਹਿਣ ਗਿਆ ਵੀ ਕੀ ਸੀਸੀਟੀਵੀ ਫੁਟੇਜ ਉਸ ਥਾਣੇ ਦੇ ਲਵਾਂਗੇ ਜਾਂ ਕੀ ਅਸੀਂ ਉੱਥੇ ਇਹਨੂੰ ਸਬਸੈਕੁਐਂਟਲੀ ਜਿਹੜੇ ਵੀ ਡਾਕਟਰਸ ਨੇ ਵੀ ਉਹਨਾਂ ਨੇ ਕਿਉਂ ਨਹੀਂ ਮੈਡੀਕਲੀ ਇਹਨੂੰ ਐਗਜ਼ਾਮਿ ਸੋ ਅਸੀਂ ਬਿਲਕੁਲ ਅਸੀਂ ਮੈਂ ਵੱਡੀ ਜੇਤੇ ਇਸ ਗੱਲ ਦੀ ਕਹਾਂਗਾ ਵੀ ਅੱਜ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਨੂੰ ਅੱਜ ਜੁਡੀਸ਼ੀਅਲ ਭੇਜਿਆ ਗਿਆ ਸੋ ਸਾਡੀ ਤੁਸੀਂ ਇਹ ਗੱਲ ਕਹੋ ਵੀ ਇੱਕ ਦਿਨ ਦਾ ਜਿਹੜਾ ਉਹਨਾਂ ਦਾ ਪੁਲਿਸ ਕਸਟਡੀ ਪਬਲਿਕ ਪੁਲਿਸ ਰਿਮਾਂਡ ਸੀ ਉਹ ਇੱਕ ਦਿਨ ਸੀ ਸੋ ਜਿਹੜੀ ਵੀ ਕੋ ਗੱਲ ਸੀਗੀ ਕਿ ਲੈਸ ਵੈਪਨ ਅਸੀਂ ਰਿਕਵਰ ਕਰਨਾ ਨਥਿੰਗ ਹੈਸ ਬੀਨ ਰਿਕਵਰਡ ਐਸ ਪਰ ਮਾਈ ਇਨਸਟਰਕਸ਼ਨਸ ਆਫ ਮਾਈ ਕਲਾਈਂਟ ਸੋ ਅੱਜ ਮੈਂ ਇਹਨੂੰ ਇਹਨੂੰ ਨਰਸ਼ਲ ਕਰਦਨੇ ਆ ਔਰ ਇੱਕ ਸਾਡੀ ਆਨਰੇਬਲ ਕੋਰਟ ਨੇ ਫਿਰ ਆਰਡਰ ਕੀਤਾ ਕਿ ਸੈਕਸ਼ਨ 55ਏ ਤੇ ਹੁਣ 59 ਜਿਹੜੇ ਨਵੇਂ ਕਾਨੂੰਨ ਤਹਿਤ ਉਹਨਾਂ ਨੇ ਜੇਲ ਅਥਾਰਟिटीज ਨੂੰ ਹਦਾਇਤ ਕੀਤੀ ਹੈ ਵੀ ਇਮੀਡੀਏਟਲੀ ਜੁਡੀਸ਼ੀਅਲ ਲੱਕਪੇ ਜਨ ਤੱਕ ਤੁਸੀਂ ਜਿਹੜੀਆਂ ਜੇਲ ਅਥਾਰਟिटीज ਨੇ ਉਹਨਾਂ ਦਾ ਵੀ ਫਰਜ਼ ਬਣਦਾ ਕਿ ਭਾਵੇਂ ਉਹ ਪਰਸਨ ਉਹਨੂੰ ਉਹਨੂੰ ਤੁਸੀਂ ਕਹੋ ਕਿ ਇਨ ਕਸਟਡੀ ਪੁਲਿਸ ਕਸਟਡੀ ਹੈ ਤਾਂ ਭਾਵੇਂ ਉਹ ਜੁਡੀਸ਼ੀਅਲ ਲੱਕਪੇ ਦੇ ਵਿੱਚ ਇਹ ਜੁਡੀਸ਼ੀਅਲ ਜਿਹੜੇ ਜੇਲ ਸਾਡੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਉਹਨਾਂ ਨੇ ਬਕਾਇਦਾ ਆਈਓ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਤੁਸੀਂ ਉਹਨਾਂ ਨੂੰ ਜਾ ਕੇ ਦਾ ਮੈਡੀਕਲ ਕੰਡੀਸ਼ਨ ਜੱਜ ਸਾਹਿਬ ਨੇ ਕੋਰਟ ਦੇ ਵਿੱਚ ਕਿਹਾ ਕਿ ਤੁਸੀਂ ਜਾ ਕੇ ਸਾਰੀ ਮੈਡੀਕਲ ਕੰਡੀਸ਼ਨ ਦੱਸਣੀ ਹੈ ਖੇਰ ਸੋ ਬਾਦ ਸਬਸਿਕਵੈਂਟਲੀ ਜੋ ਵੀ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਦੀ ਰਿਕੁਆਇਰਮੈਂਟ ਹੈਗੀ ਹੈ ਆਈਦਰ ਉਹਨਾਂ ਦੀ ਸਰਜਰੀ ਕਰਨੀ ਹੈ ਰਜਿੰਦਰਾ ਹਸਪੀਟਲ ਇਹ ਬਖਤੀ ਵਾਲਾ ਹਸਪੀਟਲ ਹੈ ਜੋ ਵੀ ਹੋਏਗਾ ਸਬਸਿਕਵੈਂਟਲੀ ਉਹ ਜੇਲ ਸੁਪਰਡੈਂਟ ਦੀ ਜਿਹੜੀ ਹੈ ਜ਼ਿੰਮੇਵਾਰੀ ਉਹ ਫਿਕਸ ਕੀਤੀ ਗਈ ਹੈ ਸੋ ਸਾਡੇ ਵਾਸਤੇ ਕੋਈ ਗੱਲ ਜਿੱਟਦੀ ਹੈ ਕਿ ਉਹਨਾਂ ਨੂੰ ਅੱਜ ਜੁਡੀਸ਼ੀਅਲ ਅਸੀ ਕਰਵਾਉਣੀ ਹੈ ਠੀਕ ਬਹੁਤ ਧੰਨ ਕੀ ਇਹ ਕਿਨੇ ਕਿੰਨਾਂ ਪੇਸ਼ ਕੀਤੇ ਗਏ ਸੀ ਅਜਾ ਪ੍ਰਭਦੀਪ ਸਿੰਘ ਤੇ ਗੁਰਵਿੰਦਰ ਸਿੰਘ ਤੇ ਮੈਡੀਕਲ ਕਰਾਣ ਵਾਸਤੇ ਵੀ ਕਿਹਾ ਗਿਆ ਨਾ ਬਾਬਾ ਮੈਡੀਕਲ ਆਲਰੇਡੀ ਪਹਿਲਾਂ ਸਿਰ ਹਸਪਤਾਲ ਤੋਂ ਕਰਾ ਗਿਆ ਜੀ ਬਾਕੀ ਜਿਹੜਾ ਜੇਲ ਭਗਵਗ ਵਾਲੇ ਆ ਉਹ ਇਹਦਾ ਚੈੱਕਅਪ ਕਰਨਾ ਜੋ ਵੀ ਮੈਡੀਕਲ ਉਹ ਕਰਨਾ ਟੋਪ ਟੈਸਟ ਵੀ ਮੈਂ ਕਰਵਾ ਦੂ ਜੀ ਕਰਾ ਗਏ ਤੇ ਘੱਟ ਕਾਣ ਦੀ ਉਮੀਦ ਹੈ ਰਿਪੋਰਟ ਜੀ ਸਰ ਕਿਹੜੇ ਕਿਹੜੇ ਟੈਸਟ ਹੋਣਗੇ ਅੱਜ ਆ ਜਿਹੜਾ ਨਾਰਮਲ ਹੁੰਦਾ ਉਹ ਆਪਣਾ ਐਡੀਕਲੋਇਆ ਜੀ ਹਾਂਜੀ ਇੱਕ ਬਾਬਾ ਜੀ ਟੋਪ ਟੈਸਟ ਹੋਇਆ ਜੀ ਤਾਂ ਖਾਲਸਾ ਆਭਰ ਜਿੱਤੀ ਫਤਿਹ ਵਸੇ ਨੂੰ ਕਿ ਬੇਨਤੀ ਸੰਗਤ ਨੂੰ ਗੁਰੂ ਜੀ ਨੂੰ ਦਸੰਗਾਂ ਨੂੰ ਪਿਛਲੀ ਵਾਰ ਜੀ ਮੈਂ ਜਿਹੜੇ ਜੇਲ੍ਹ ਗਏ ਉਹਦੇ ਘੋੜਿਆਂ ਨੂੰ ਜ਼ਹਿਰ ਪਾਤੀ ਸੀ ਇਸ ਵਾਰ ਰੱਬ ਦੇ ਵਾਸਤਾ ਮੈਂ ਤੁਹਾਨੂੰ ਦਸੰਗਾਂ ਨੂੰ ਬੇਨਤੀ ਕਰ ਸਕਦਾ ਹੋੜ ਤੇ ਮੈਨੂੰ ਭਰੋਸਾ ਨਹੀਂ ਸਾਡੇ ਜਿੰਨਾ ਕਰਨਾ ਜੇਲ੍ਹ ਤੋਂ ਆਉਣਾ ਨਹੀਂ ਸਾਡੇ ਪਹਿੜਾ ਲਾ ਦਿਓ ਕੁਛ ਦਿਨ ਤੇ ਆ ਨੰਬਰ ਹੈ ਜੀ ਸਾਡਾ ਆਸ਼ਰਮ ਦਾ 82 830 ਲੇਖ ਲੈ 82 830 79 4